Aam Aadmi party ਦੀ ਸਰਕਾਰ ਜਦੋਂ ਤੋਂ ਲੈ ਕੇ ਪੰਜਾਬ ਦੇ ਵਿੱਚ ਬਣੀ ਹੈ ਤਾਂ ਬਹੁਤ ਸਾਰੇ ਕੰਮਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਚੱਲਦੀਆਂ ਹੀ ਰਹਿੰਦੀਆਂ, ਤੇ ਹੁਣ ਇੱਕ ਗੱਲ ਨਵੀਂ ਸਾਹਮਣੇ ਆਈ ਹੈ ਜਿੱਥੇ ਮੁੱਖ ਮੰਤਰੀ ਸਾਹਿਬ ਨੇ ਦੱਸਿਆ ਵੀ AI ਦੇ ਨਾਲ ਉਹਨਾਂ ਦੇ ਵੱਲੋਂ ਸੜਕਾਂ ਦਾ ਜਿਹੜਾ ਸਰਵੇ ਆ ਉਹ ਕਰਵਾਇਆ ਗਿਆ ਹੈ, ਜਿੱਥੇ ਕਿ AI ਦੇ ਨਾਲ ਸੜਕਾਂ ਦਾ ਸਰਵੇ ਕਰਵਾਉਣ ਦੇ ਨਾਲ ਬਹੁਤ ਸਾਰੀਆਂ ਸੜਕਾਂ ਅਜਿਹੀਆਂ ਵੀ ਲੱਭੀਆਂ ਜਿਨ੍ਹਾਂ ਦਾ ਕਿ ਪਹਿਲਾਂ ਗੁਆਚੀਆਂ ਹੋਈਆਂ ਸੀ, ਤੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਵੀ ਅਜਿਹਾ ਕਰਨ ਦੇ ਨਾਲ ਉਹਨਾਂ ਦੇ ਕਰੋੜਾਂ ਰੁਪਏ ਆ ਜਿਹੜੇ ਉਹ ਵੀ ਬਚ ਗਏ ਆ। ਹੋਰ ਉਹਨਾਂ ਨੇ ਕੀ ਕੁਝ ਆਖਿਆ ਇਸ ਗੱਲ ਨੂੰ ਲੈ ਕੇ, ਆਓ ਤੁਹਾਨੂੰ ਵੀ ਸੁਣਾਉਣੇ ਸਾਰੀ ਹੀ ਗੱਲਬਾਤ।
AI ਨਾਲ ਅਸੀਂ ਸਰਵੇ ਕਰਵਾਇਆ। ਪਹਿਲਾਂ ਤਾਂ ਅਸੀਂ ਮੈਨੂਅਲ ਕਰਵਾ ਲਿਆ ਵੀ ਕਿੰਨੀਆਂ ਸੜਕਾਂ ਪੰਜਾਬ 'ਚ ਜਿਹੜੀਆਂ ਰਿਪੇਅਰ ਹੋਣ ਵਾਲੀਆਂ। ਉਹਨਾਂ ਨੇ ਕਹਿਤਾ ਜੀ ਇੰਨੇ ਹਜ਼ਾਰ ਕਿਲੋਮੀਟਰ। ਅਸੀਂ AI ਵਾਲੇ ਨੂੰ ਭੇਜਤਾ ਬਾਅਦ 'ਚ। AI 'ਚ ਕੀ ਕਰਦੇ ਆ ਨਾ, ਉਹ ਗੱਡੀ ਦੀ ਡਿੱਗੀ ਖੋਲ ਕੇ ਨਾ ਲੇਜ਼ਰ ਲਾ ਦਿੰਦੇ, ਇੱਕ ਮੂਹਰੇ ਲਾ ਦਿੰਦੇ ਆ। ਉਹ ਲੇਜ਼ਰ ਆਪ ਹੀ ਨਾ ਜਿਹੜੇ ਟੋਏ ਨੇ ਉਹਨਾਂ ਨੂੰ ਐ ਸਪੌਟ ਕਰ ਕਰਕੇ ਰਿਕਾਰਡ ਕਰੀ ਜਾਂਦੇ। ਬਸ ਤੁਸੀਂ ਗੱਡੀ ਤੋਰਨੀ ਹੈ। ਪਤਾ ਲੱਗਿਆ 540 ਕਿਲੋਮੀਟਰ ਇਹੋ ਜਿਹੀਆਂ ਸੜਕਾਂ ਸੀ, AI ਨੇ ਦੱਸਿਆ ਸਾਨੂੰ, ਜਿਹੜੀਆਂ ਹੈ ਹੀ ਨਹੀਂ, ਰਿਪੇਅਰ ਦੇ ਪੈਸੇ ਲੱਗੀ ਜਾਂਦੇ ਤੇ। ਕਿਉਂਕਿ ਹੁਣ ਜੇ ਸਾਡੇ ਪਿੰਡ ਤੋਂ ਧਰਮਗੜ੍ਹ ਨੂੰ 4.5 ਕਿਲੋਮੀਟਰ, 5 ਲਿਖ ਦੋ, ਅੱਧਾ ਕਿਲੋਮੀਟਰ ਦੇ ਵਿੱਚ ਹੀ ਜਾਈ ਜਾਣਗੇ। ਐਂ ਕਰ ਕਰਕੇ, ਐਂ ਕਰ ਕਰਕੇ ਨਾ ਸਾਨੂੰ 540 ਕਿਲੋਮੀਟਰ ਇਹੋ ਜਿਹੀਆਂ ਸੜਕਾਂ ਲੱਭੀਆਂ ਜਿਹੜੀ ਸੜਕਾਂ ਹੀ ਹੈ ਨਹੀਂ। ਉਹਦੇ ਨਾਲ 226 ਕਰੋੜ ਰੁਪਇਆ ਬਚ ਗਿਆ ਜੀ AI ਨਾਲ।
ਸੋ ਹੁਣ ਇਸ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਕਮੈਂਟ ਕਰਕੇ ਆਪਣੇ ਵਿਚਾਰ ਸਾਡੇ ਨਾਲ ਜਰੂਰ ਸ਼ੇਅਰ ਕਰਿਓ, ਤੇ ਹੋਰ ਤਾਜ਼ਾ ਵੀਡੀਓਜ਼ ਇਸੇ ਹੀ ਤਰ੍ਹਾਂ ਦੇਖਣ ਲਈ ਸਿਆਸਤ ਸਟੂਡੀਓ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੀ।